ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਪਾਵਰ ਆਫ ਸੋਸ਼ਲ ਯੂਨਿਟੀ। ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਹੋਇਆਂ POSU-NAMA ਚੈਨਲ ਦੀ ਟੀਮ ਭਾਦਸੋਂ ਚੂੰਗੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਦੇ ਉੱਪਰ ਡੈਰੀ ਬਹੁਤ ਖੂਬਸੂਰਤ ਤਰੀਕੇ ਨਾਲ ਚਲਾ ਰਹੇ ਨੇ, ਬੜੀ ਇਮਾਨਦਾਰੀ ਦੇ ਨਾਲ, ਬੜੀ ਸ਼ਿੱਦਤ ਦੇ ਨਾਲ ਚਲਾ ਰਹੇ ਨੇ, ਕਿਉਂਕਿ ਇਸ ਦੁਕਾਨ ਨੂੰ ਮੈਂ ਕਾਫੀ ਸਾਲਾਂ ਤੋਂ ਜਾਣਦਾ। ਕਹਿੰਦੇ ਇਹਨਾਂ ਦੀ ਸੋਚ ਹੈ ਕਿ ਥੋੜਾ ਖਾਓ, ਥੋੜਾ ਕਮਾਓ, ਲੇਕਿਨ ਸੋਹਣਾ ਕਮਾਓ। ਮੇਰੇ ਨਾਲ ਖਾਲਸਾ ਜੀ ਜੁੜੇ ਹੋਏ ਨੇ। ਮੈਂ ਵੈਸੇ ਪਿਆਰ ਨਾਲ ਇਹਨਾਂ ਨੂੰ ਖਾਲਸਾ ਜੀ ਕਹਿੰਦਾ ਹੁੰਦਾ, ਹਾਲਾਂਕਿ ਜਸਵਿੰਦਰ ਭਾਜੀ ਤਾਂ ਤਕਰੀਬਨ ਇੱਥੇ ਦੁਕਾਨ ਤੇ ਰਹਿੰਦੇ ਨੇ। ਖਾਲਸਾ ਜੀ ਜਿਹੜੇ ਮੇਰੇ ਵੀਰ ਨੇ, ਇਹ ਪਿੰਡਾਂ ਦੇ ਵਿੱਚ ਦੁੱਧ ਵੀ ਇਕੱਠਾ ਕਰਦੇ ਨੇ। ਸਭ ਤੋਂ ਪਹਿਲਾਂ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕ
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਜੀ, ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਮੁਬਾਰਕਾਂ।
ਜੀ। ਕਿਸ ਤਰ੍ਹਾਂ ਚੱਲ ਰਿਹਾ ਸਰ ਇਹਨਾਂ ਦਿਨਾਂ ਦੇ ਵਿੱਚ ਕੰਮ ਕਾਰ?
ਬਹੁਤ ਵਧੀਆ ਕੰਮਕਾਰ ਚੱਲ ਰਿਹਾ ਜੀ। ਪਹਿਲੀ ਗੱਲ ਤਾਂ ਜੀ ਆਪਾਂ ਪਿਓਰ ਦੁੱਧ ਤੋਂ ਹੀ ਮਠਿਆਈ ਤਿਆਰ ਕਰਦੇ ਹਾਂ ਜੀ।
ਜੀ ਜੀ,
ਠੀਕ ਹੈ ਜੀ, 1000%, 100 ਨਹੀਂ 1000% ਜੀ।
Very nice,
ਹਾਂਜੀ, ਸਾਰਾ ਸਮਾਨ ਜਾਣੀ ਆਪਣਾ ਪਿਓਰ ਹੁੰਦਾ ਜੀ।
ਬਿਲਕੁਲ
ਬਿਲਕੁਲ ਹਾਂਜੀ। ਬਾਕੀ ਸਾਰੇ ਭਰਾਵਾਂ ਨੂੰ, ਪੰਜਾਬੀਆਂ ਨੂੰ, ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵਸਦਿਆਂ ਨੂੰ ਦੀਵਾਲੀ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ।
ਜੀ ਜੀ। ਅੱਛਾ ਖਾਲਸਾ ਜੀ, ਕਿੰਨੇ ਦਿਨਾਂ ਤੋਂ ਤੁਸੀਂ ਉਣੀਂਦੇ ਹੋ, ਕਿਸ ਤਰ੍ਹਾਂ ਚੱਲ ਰਿਹਾ? ਕਿਉਂਕਿ ਦੀਵਾਲੀ ਦਾ ਤਿਉਹਾਰ ਕਵਰ ਕਰਨ ਵਾਸਤੇ
ਅਸੀਂ ਘੱਟੋ ਘੱਟ ਤਾਂ ਆਪਣੇ ਸਟਾਰਟਿੰਗ ਕਰੂਆਂ ਤੋਂ ਹੋਈ ਹੈ ਨਹੀਂ, ਦੁਸਹਿਰੇ ਤੋਂ ਬਾਅਦ ਬਸ ਸੈੱਟ ਚੱਲ ਰਿਹਾ ਕੰਮ ਸਾਡਾ ਜਿਹੜੀ ਸੌਣ ਦਾ।
ਜੀ। ਹਾਂ, ਓਹੋ, ਸਾਟੀ ਚੱਲ ਰਿਹਾ, ਪੂਰਾ ਚੱਲ ਰਿਹਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਹਾਂਜੀ, ਪੂਰਾ ਜਾਣੀ ਮਿਹਨਤ ਕਰ ਰਹੇ ਹਾਂ ਅਸੀਂ ਦਿਲ ਤੋਂ।
ਹਾਂ, ਆਏ ਬਹੁਤ ਅੱਛੀ। ਜਸਵਿੰਦਰ ਜੀ, ਤੁਸੀਂ ਤਾਂ ਅਕਸਰ ਦੁਕਾਨ ਤੇ ਰਹਿੰਦੇ, ਵੀਰ ਤਾਂ ਬਾਹਰ ਫੀਲਡ ਵਿੱਚ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਲੋਕਾਂ ਦਾ? ਕੀ ਕੀ ਮਤਲਬ ਇਸ ਵਾਰ ਦੀਵਾਲੀ ਜਿਹੜੀ ਹੈ ਉਹ ਪੂਰੇ ਜੋਬਨ ਤੇ ਜਾਏਗੀ ਜਾਂ ਕਿਤੇ ਨਾ ਕਿਤੇ?
ਪੂਰੇ ਜ਼ੋਰਾਂ ਤੇ ਜਾਊਗੀ, ਬਹੁਤ ਵਧੀਆ ਚੜ੍ਹਦੀ ਕਲਾ ਦੀ ਦੀਵਾਲੀ ਆਊਗੀ ਜੀ। ਹਾਂ, ਬਹੁਤ ਵਧੀਆ ਰਹੂਗਾ ਕੰਮ ਜੀ, ਐਨ ਪੂਰੀ ਵਧੀਆ ਚੜ੍ਹਦੀ ਕਲਾ ਦੀ ਦੀਵਾਲੀ ਹੋਊ।
ਅੱਛਾ ਜੀ, ਮਤਲਬ ਠੀਕ ਰਹੇਗਾ ਮਾਹੌਲ। ਪਰ ਲੋਕ ਕਹਿੰਦੇ ਮਹਿੰਗਾਈ ਬਹੁਤ ਹੈ,
ਮਹਿੰਗਾਈ ਤਾਂ ਚੱਲੀ ਜਾਂਦੀ ਹੈ ਲੋਕਾਂ ਦੀ ਨਾਲ ਕਹਿਣ ਦੀ, ਕੋਈ ਮਹਿੰਗਾਈ ਨਹੀਂ ਹੈਗੀ, ਸਭ ਚੱਲਦਾ ਜੀ।
ਪਰ ਤਿਉਹਾਰਾਂ ਦੇ ਅੱਗੇ ਕੋਈ ਮਹਿੰਗਾਈ, ਖਾਸ ਕਰਕੇ ਪੰਜਾਬੀਆਂ ਅੱਗੇ।
ਜਿਹੜਾ
ਹਾਂਜੀ, ਕੋਈ ਮਹਿੰਗਾਈ ਨਹੀਂ ਹੈਗੀ ਪੰਜਾਬੀਆਂ 'ਚ ਜੀ। ਹਾਂ, ਬਿਲਕੁਲ ਵਧੀਆ।
ਠੀਕ ਹੈ, ਠੀਕ ਹੈ,
ਮਹਿੰਗਾਈ ਵਾਲਾ ਸੌਦਾ ਨਾ, ਜਿਹੜਾ ਤਿਉਹਾਰ ਤਾਂ ਹੁਣ ਹਰੇਕ ਘਰ 'ਚ ਮਨਾਉਣਾ ਹੀ ਮਨਾਉਣਾ ਨਾ ਜੀ, ਉਹ ਮਹਿੰਗਾਈ ਨਾਲ ਨਹੀਂ ਚੱਲਦਾ।
ਬਿਲਕੁਲ।
ਤਿਉਹਾਰ ਤਾਂ ਸਾਲ ਬਾਅਦ ਆਉਂਦਾ।
ਬਾਪੂ ਜੀ ਦਾ ਕੀ ਹਾਲ ਹੈ? ਬਾਪੂ ਜੀ ਦਾ ਕੀ ਹਾਲ ਹੈ?
ਠੀਕ ਠਾਕ ਨੇ, ਬਹੁਤ ਵਧੀਆ, ਚੜ੍ਹਦੀ ਕਲਾ 'ਚ ਨੇ।
ਠੀਕ ਠਾਕ ਹੈ।
ਹਾਂਜੀ ਬਾਪੂ ਜੀ।
ਕੀ ਕੀ ਕਿਸ ਕਿਸ ਤਰ੍ਹਾਂ ਦਾ ਸਮਾਨ ਜਿਹੜੀ ਹੈ, ਕਿਹੜੀਆਂ ਕਿਹੜੀਆਂ ਆਈਟਮਾਂ ਤਿਆਰ ਕੀਤੀ
ਅਸੀਂ ਸਰ ਮੇਨ ਜਿਵੇਂ ਰਸਗੁੱਲਾ, ਗੁਲਾਬ ਜਾਮਣ ਹੋ ਗਈ ਜੀ ਤੇ ਚਮਚਮ, ਬਰਫੀ ਸਾਰੀ ਆਪਣੇ ਕੋਲ ਜੀ।
ਜੀ? ਸਾਰਾ ਹੀ ਕੁਝ ਹੈ।
ਪਹਿਲੀ ਗੱਲ ਆਪਣੇ ਰੇਟ ਬੜੇ ਜਾਇਜ਼ ਨੇ ਜੀ।
ਅੱਛਾ ਜੀ, ਮੈਂ ਆਪ ਉਹੀ ਪੁੱਛਣਾ ਸੀ ਜੀ।
ਆਮ ਦੁਕਾਨ ਤੇ ਤੁਹਾਨੂੰ 450 500 ਤੱਕ ਬਰਫੀ ਮਿਲੂਗੀ, ਮੇਰੇ ਕੋਲ ਸਾਰੀ 400 ਰੁਪਏ ਕਿਲੋ ਬਰਫੀ ਹੈ ਜੀ।
ਹਾਂ ਹਾਂ ਹਾਂ, ਕਾਰਨ ਕੀ ਹੈ ਕਿ ਇਸ ਵਾਰ ਦਿਲ ਖੋਲ ਦਿੱਤਾ ਤੁਸੀਂ ਤਾਂ?
ਦਿਲ ਮਹਾਰਾਜ ਦੀ ਕਿਰਪਾ ਹੋਈ, ਆਪਾਂ ਸਟੀਮ ਬੈਲਰ ਲਗਾ ਲਿਓ ਤੇ ਆਪਾਂ ਨੂੰ ਖੋਆ ਸਸਤਾ ਪੈਂਦਾ ਜੀ, ਤੇਲ ਦੀ ਬਚਤ ਆ ਜੀ, ਤਾਂ ਕਰਕੇ ਆਪਾਂ ਨੇ ਜਾਣੀ ਆਪਣੀ ਜੇਬ ਨੂੰ ਕੰਟਰੋਲ ਕਰਿਆ ਜੀ।
ਵੈਰੀ ਕੰਟਰੋਲ ਕੀਤਾ,
ਹਾਂ, ਵੀ ਜੇ ਆਪਾਂ ਨੂੰ ਸਸਤਾ ਪੈਂਦਾ ਆਪਾਂ ਵੇਚੋ ਵੀ ਸਸਤਾ ਜੀ।
Very good. ਇਹ ਸੋਚ ਇਹਨਾਂ ਦੀ ਅੱਜ ਦੀ ਨਹੀਂ ਹੈ, ਮੈਂ ਕਈ ਸਾਲਾਂ ਤੋਂ ਇਸ ਦੁਕਾਨ ਨੂੰ ਕਵਰ ਵੀ ਕੀਤਾ ਹੈ, ਆਉਂਦਾ ਜਾਂਦਾ ਵੀ ਇੱਥੇ ਮਾਰਦੇ ਰਹੀਦਾ ਚੱਕਰ, ਕਿਉਂਕਿ ਬਿਲਕੁਲ ਮੈਨੂੰ 7 ਸਾਲ ਹੋ ਗਏ, 7 ਸਾਲ ਹੋ ਗਏ ਖਾਲਸਾ ਜੀ, ਔਰ ਹਰ ਵਾਰ ਕਵਰ ਕਰਦਾ, ਬੜਾ ਚੰਗਾ ਲੱਗਦਾ।
ਸਟਾਰਟਿੰਗ ਤੋਂ 6-7 ਸਾਲਾਂ ਤੋਂ ਆ ਰਹੇ ਹਾਂ ਜੀ। ਹਾਂਜੀ, 7 ਸਾਲ ਹੋ ਗਏ ਸਾਨੂੰ। ਬਿਲਕੁਲ ਜੀ, ਹਾਂ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੀ ਕਿਰਪਾ ਸਦਕੇ ਆਪਾਂ ਜੀ ਤੁਹਾਡਾ ਜੀ।
ਹਾਏ ਹਾਏ ਹਾਏ। ਸੋ ਦੋਸਤੋ, ਗੱਲ ਇਸ ਤਰ੍ਹਾਂ ਹੈ ਕਿ ਜੇ ਚੀਜ਼ ਵਧੀਆ ਬਣਾਏਂਗੀ ਤਾਂ ਫਿਰ ਤੁਹਾਨੂੰ ਪਬਲਿਸਿਟੀ ਦੀ ਜ਼ਰੂਰਤ ਨਹੀਂ ਹੈ। ਲੋਕ ਇੱਕ ਦੂਜੇ ਨੂੰ ਦੱਸਦੇ ਆ ਕਿ ਤੁਸੀਂ ਫਲਾਨੀ ਡੈਰੀ ਤੇ ਜਾਓ, ਉੱਥੇ ਵੀਰ ਬੈਠੇ ਨੇ, ਤੁਹਾਨੂੰ ਵਧੀਆ ਮਠਿਆਈ ਦੇਣਗੇ। ਸੋ POSU-NAMA ਚੈਨਲ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। Thank you Jaswinder ਜੀ, ਸ਼ੁਕਰੀਆ। ਸੋ ਦੋਸਤੋ, ਚੀਮਾ ਸਾਹਿਬ ਇਸ ਵਕਤ ਮੇਰੇ ਨਾਲ ਨੇ।
ਔਰ ਇਹਨਾਂ ਦੀ ਆਵਾਜ਼ ਤੋਂ ਮੈਂ ਪਛਾਣਿਆ, ਕਿਉਂਕਿ ਕਈ ਵਾਰ ਕੁਝ ਇਨਸਾਨ ਦੇ ਚੇਂਜ ਹੋ ਜਾਂਦੇ ਨੇ। ਚੀਮਾ ਸਾਹਿਬ, ਸਭ ਤੋਂ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਮੁਬਾਰਕਾਂ।
ਗੁਰੂ ਮਹਾਰਾਜ ਕਿਰਪਾ ਕਰੇ, ਪ੍ਰਮਾਤਮਾ ਇਹ ਜਿਹੜਾ ਤਿਉਹਾਰ ਹੈ ਬੰਦੀ ਛੋੜ ਤੇ ਦੀਵਾਲੀ, ਸਾਰਿਆਂ ਨੂੰ ਪ੍ਰਮਾਤਮਾ ਖੁਸ਼ੀਆਂ ਲੈ ਕੇ ਆਵੇ ਤੇ ਇਹ ਤਿਉਹਾਰ ਸਾਰੇ ਬੜੀ ਖੁਸ਼ੀ ਨਾਲ, ਸਾਰੇ ਧਰਮ ਪਿਆਰ ਸਤਿਕਾਰ ਨਾਲ ਮਨਾਉਣ। ਗੁਰੂ ਮਹਾਰਾਜ ਸਾਰੇ ਤੇ ਕਿਰਪਾ ਰੱਖੇ। ਖੁਸ਼ੀ ਦਾ ਤਿਉਹਾਰ ਹੈ, ਪ੍ਰਮਾਤਮਾ ਸਾਲ ਬਾਅਦ ਇਹ ਤਿਉਹਾਰ ਆਉਂਦਾ, ਲੋਕਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਸ ਤਿਉਹਾਰ ਦੇ ਉੱਤੇ ਕਿਸੇ ਦਾ ਕੋਈ ਦਿਲ ਨਾ ਦੁਖਾਇਆ ਜਾਵੇ, ਕਿਸੇ ਨੂੰ ਕੋਈ ਮਾੜਾ ਚੰਗਾ ਨਾ ਬੋਲਿਆ ਜਾਵੇ, ਸਾਰੇ ਰਲ ਮਿਲ ਕੇ ਇਸ ਤਿਉਹਾਰ ਨੂੰ ਪਿਆਰ ਨਾਲ ਮਨਾਉਣ।
ਵੈਰੀ ਨਾਈਸ।
ਮੇਰੀ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਇਹ ਬੇਨਤੀ ਹੈ ਕਿ ਸਾਰੇ ਇਹ ਤਿਉਹਾਰ ਨੂੰ ਬਹੁਤ ਪਿਆਰ ਨਾਲ ਮਨਾਉਣ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਮਿਹਰਬਾਨੀ ਜੀ।